ਡੀਸੀ ਦਫ਼ਤਰ ਸਾਹਮਣੇ
ਇੱਥੇ ਆ ਜਾਓ ਇੱਥੇ।
ਇਕੱਤਰ ਹੋਏ ਜਿੰਨੀਆਂ ਵੀ ਯੂਨੀਅਨ, ਸਾਰੇ ਵੀਰਾਂ ਨੂੰ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਫਤਿਹ ਦਾ ਜਵਾਬ ਥੋੜਾ ਜਿਹਾ ਫਤਿਹ 'ਚ ਦਿਆ ਕਰੋ, ਧਿਆਨ ਰੱਖਿਆ ਕਰੋ। ਇਹ ਕੋਈ ਸੌਖੀ ਨਹੀਂ ਮਿਲੀ ਫਤਿਹ, ਬੜੀਆਂ ਕੁਰਬਾਨੀਆਂ ਦੇ ਕੇ ਫਤਿਹ ਲਈ ਹੈ। ਜੇ ਆਪਾਂ ਆਉਣੇ ਇੱਥੇ ਤੇ ਇਕਾਗਰਤਾ ਰੱਖਿਆ ਕਰੋ। ਸੋ ਵੀਰੋ, ਜਿਸ ਤਰ੍ਹਾਂ ਆਪਾਂ ਚਾਰ ਤਰੀਕ ਨੂੰ ਹੁੰਮ ਹੁਮਾ ਕੇ ਇੱਕ ਜਿਹੜਾ ਕੌਮੀ ਇਨਸਾਫ ਮੋਰਚਾ ਸੀ, ਉਹਦੇ ਵਿੱਚ ਵੀ ਹਿੱਸਾ ਲਿਆ ਸੀਗਾ। ਆਪਣਾ ਫਰਜ਼ ਵੀ ਬਣਦਾ ਕਿ ਜਿੰਨੇ ਵੀ ਸਿੰਘ ਆਪਦੀਆਂ ਸਜ਼ਾਵਾਂ ਭੁਗਤ ਕੇ ਉਸ ਤੋਂ ਬਾਅਦ ਜੇਲ੍ਹਾਂ ਵਿੱਚ ਬੈਠੇ ਆ, ਉਹਨਾਂ ਦੇ ਵਾਸਤੇ ਆਵਾਜ਼ ਚੱਕਣੀ ਆਪਣਾ ਫਰਜ਼ ਵੀ ਬਣਦਾ ਹੈ। ਸੋ ਵੀਰੋ, ਜੇ ਆਪਾਂ ਇਕੱਠ ਏਕਤਾ ਰੱਖਾਂਗੇ ਤੇ ਤਾਂ ਹੀ ਕੁਝ ਇਹ ਸਰਕਾਰ ਤੋਂ ਲੈ ਪਾਵਾਂਗੇ। ਇਹ ਸਰਕਾਰਾਂ, ਭਾਵੇਂ ਸਟੇਟ ਦੀ ਸਰਕਾਰ ਹੋਵੇ, ਭਾਵੇਂ ਸੈਂਟਰ ਦੀ ਸਰਕਾਰ ਹੋਵੇ, ਇਹ ਛਿੱਤਰ ਤੋਂ ਬਗੈਰ ਕੁਝ ਵੀ ਦੇਣ ਨੂੰ ਤਿਆਰ ਨਹੀਂ। ਸੋ ਵੀਰੋ, ਬੜੀ ਖੁਸ਼ੀ ਹੁੰਦੀ ਹੈ ਜਦੋਂ ਸਾਰੇ ਵੀਰ ਇੱਕ ਮੰਚ ਤੇ ਇਕੱਠੇ ਹੋ ਕੇ, ਸਾਰੀਆਂ ਯੂਨੀਅਨਾਂ ਇਸ ਤਰ੍ਹਾਂ ਇਕੱਠੇ ਹੋ ਕੇ ਆਵਾਜ਼ ਉਠਾਉਂਦੀਆਂ ਹੈ ਤੇ ਬੜੀ ਖੁਸ਼ੀ ਹੁੰਦੀ ਹੈ। ਸੋ ਵੀਰੋ, ਹੁਣ ਇਹ ਸਰਕਾਰ ਨੂੰ ਭਾਜੜਾਂ ਪਾਈਆਂ ਪਈਆਂ ਹੈ। ਜਿੰਨੇ ਵੀ ਕਿਸਾਨ ਵੀਰ, ਜੇ ਕੋਈ ਵੀ ਤੁਸੀਂ ਵਰਗ ਲੈ ਲਓ, ਟੀਚਰ ਲੈ ਲਓ, ਡਰਾਈਵਰ ਲੈ ਲਓ, ਛੋਟੇ ਵਪਾਰੀ ਲੈ ਲਓ, ਕੋਈ ਵਰਗ ਲੈ ਲਓ, ਸਾਰਿਆਂ ਨੇ ਇਹਨਾਂ ਨੂੰ ਭਾਜੜਾਂ ਪਾਈਆਂ ਪਈਆਂ ਹੈ। ਸੋ ਕੱਲ ਹਾਈ ਕੋਰਟ ਨੇ ਵੀ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ, ਉਹਦੇ ਤੇ ਰੋਕ ਲਾਤੀ ਹੈ। ਸੋ ਧੰਨਵਾਦ ਹੈ ਹਾਈ ਕੋਰਟ ਦਾ, ਪਰ ਰੋਕ ਲਾਉਣਾ ਇੱਕ ਕੋਈ ਹੱਲ ਨਹੀਂ ਹੈ। ਹਾਈ ਕੋਰਟ ਵੱਲੋਂ ਰੋਕ ਲਾਉਣਾ ਕੋਈ ਇਸ ਪਾਲਿਸੀ ਦਾ ਹੱਲ ਨਹੀਂਗਾ। ਜਿਸ ਤਰ੍ਹਾਂ ਜਿਹੜੇ ਜ਼ਿਮੀਂਦਾਰਾਂ ਦੇ ਆਪਣੇ ਲਾਲ ਲਕੀਰ ਫਿਰ ਗਈ ਹੈ, ਉਹ ਕੋਈ ਰਜਿਸਟਰੀ ਨਹੀਂ ਕਰਾ ਸਕਦਾ, ਕੋਈ ਲੋਨ ਨਹੀਂ ਲੈ ਸਕਦਾ, ਕੋਈ ਉਹ ਜ਼ਮੀਨ ਦਾ ਆਪਦਾ ਤਬਾਦਲਾ ਨਹੀਂ ਕਰ ਸਕਦਾ। ਜਿੰਨਾ ਚਿਰ ਉਹ ਸਾਫ਼ ਨਹੀਂ ਹੁੰਦਾ, ਓਨਾ ਚਿਰ ਸੰਘਰਸ਼ ਜਾਰੀ ਰੱਖਣਾ ਪਊ ਆਪਾਂ ਨੂੰ। ਸੋ ਵੀਰੋ, ਬੇਨਤੀ ਹੈ ਕਿ ਇਸੇ ਤਰ੍ਹਾਂ ਏਕਤਾ ਦਾ ਸਬੂਤ ਦੇ ਕੇ, ਆਪਦੇ ਮਤਭੇਦ ਛੱਡ ਕੇ ਸਾਰਿਆਂ ਨੂੰ ਇੱਕ ਮੰਚ ਤੇ ਇਕੱਠੇ ਹੋਣਾ ਪਊਗਾ, ਤਾਂ ਇਹ ਸਰਕਾਰ ਦੇ ਧੌਣ ਚੋਂ ਕਿੱਲਾ ਨਿਕਲੂਗਾ। ਜਿਸ ਤਰ੍ਹਾਂ ਪੰਜਾਬ ਪ੍ਰਧਾਨ ਆਮ ਪਾਰਟੀ ਅਮਨ ਅਰੋੜੇ ਦੀ ਇੱਕ ਦਿਨ ਸਪੀਡ ਚੈੱਕ ਹੋਈ ਹੈ, ਉਹਨੂੰ ਭੱਜਣ ਨੂੰ ਰਾਹ ਨਹੀਂ ਲੱਭਿਆ। ਸੋ ਕਿਸਾਨ ਵੀਰਾਂ ਦੀ ਬਦੌਲਤ ਹੋਇਆ ਸੀਗਾ।
ਵੀਰੋ, ਏਕਤਾ ਰੱਖੋ। ਕੋਈ ਵੀ ਇਹੋ ਜਿਹੀ ਚੀਜ਼ ਹੈ ਜਿਹੜੀ ਤੁਹਾਨੂੰ ਇਹ ਸਰਕਾਰ ਨਾ ਦੇਵੇ, ਧੌਣ ਤੇ ਗੋਡਾ ਰੱਖ ਕੇ ਲਵਾਂਗੇ। ਜਿੰਨਾ ਚਿਰ ਇਹ ਸਰੀਰ 'ਚ ਸਾਹ ਹੈ, ਇਹਦੇ 'ਚ ਜਾਨ ਹੈ, ਕੋਈ ਵੀ ਇੱਕ ਇੰਚ ਜ਼ਮੀਨ ਨਹੀਂ ਜਾਣ ਦਿਆਂਗੇ। ਜਿੱਥੇ ਇਹ ਨਾ ਸਮਝੋ ਤੁਸੀਂ ਇਹ ਲੁਧਿਆਣੇ ਵਾਲੇ ਦੀ ਹੈ ਜਾਂ ਇਹ ਮੋਗੇ ਵਾਲਿਆਂ ਦੀ ਜਾਂ ਇਹ ਫਿਰੋਜ਼ਪੁਰ ਸ਼ਹਿਰ ਜਿਹੜੇ ਨੇੜੇ ਤੇੜੇ ਇਹਨਾਂ ਦੀ ਜ਼ਮੀਨ ਜਾਣੀ ਹੈ। ਇਹਨਾਂ ਦੀ ਅੱਖ ਤੁਹਾਡੇ ਸਾਰਿਆਂ ਦੇ ਜ਼ਮੀਨਾਂ ਤੇ ਹੈ। ਹੌਲੀ ਹੌਲੀ ਕਰਕੇ ਇਹਨਾਂ ਸਾਰਿਆਂ ਨੂੰ ਇਹਦੇ ਵਿੱਚ ਰਲੇਵੇਂ ਚ ਲਿਆਉਣਾ ਹੈ। ਸੋ ਮੇਰੀ ਬੇਨਤੀ ਹੈ ਕਿ ਸਾਰੇ ਏਕਤਾ ਦਾ ਸਬੂਤ ਦਿਆ ਕਰੋ, ਆਪਦੇ ਮਤਭੇਦ ਛੱਡ ਕੇ ਇੱਕ ਮੰਚ ਤੇ ਇਕੱਠੇ ਹੋਇਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।